PSPCL ਵੱਲੋ ਪੋਸਟਸ ਆਈਆਂ ਨੇ ਜੀ, ਅੱਜ ਹੀ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਹੈ। Account officer, assistant manager HR, AMR HR, revenue accountant ਤੇ ਇੰਟਰਨਲ ਆਡੀਟਰ। ਡਿਟੇਲ ਚ ਆਪਾਂ ਦੇਖਦੇ ਜੀ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਉਹ ਜਿਹੜੀ ਮਿਸ ਨਾ ਹੋਵੇ। 8 ਤਰੀਕ ਤੋਂ ਆਨਲਾਈਨ ਅਪਲਾਈ ਹੋਣਾ ਸ਼ੁਰੂ ਹੋ ਗਿਆ ਜੀ। ਕਲਰਕ ਦੀਆਂ 258 ਪੋਸਟਾਂ, ਇੱਕ ਸਟੋਰ ਕੀਪਰ ਤੇ 62 ਪੋਸਟਾਂ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀਆਂ ਵਾਸਤੇ ਜੀ। ਆਨਸਰ ਕੀ ਵੀ ਆਉਣ ਵਾਲੀ ਹੈ ਜੀ 28/1/24 ਵਾਲੀ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਵਾਲੀ, ਉਹਦੇ ਲਈ ਜੁੜੇ ਰਹੋ ਜੀ। 26/3/2024 ਲਾਸਟ ਡੇਟ ਹੈ। ਹੁਣ ਗੱਲ ਕਰਦੇ ਹਾਂ ਕੌਣ ਕੌਣ ਅਪਲਾਈ ਕਰ ਸਕਦਾ ਜੀ। ਪੋਸਟਾਂ ਦੀ ਗੱਲ ਕਰ ਲਈਏ ਪਹਿਲਾਂ ਜੀ, ਅਕਾਊਂਟ ਆਫੀਸਰ ਦੀਆਂ 15 ਨੇ, ਅਸਿਸਟੈਂਟ ਮੈਨੇਜਰ HR 4 ਨੇ ਜੀ, ਰੈਵਨਿਊ ਅਕਾਊਂਟੈਂਟ 24, ਇੰਟਰਨਲ ਆਡੀਟਰ 51। ਇਹ ਕੈਟਾਗਰੀ ਵਾਈਜ਼ ਡਿਟੇਲ ਦਿੱਤੀ ਹੋਈ ਹੈ ਜੀ ਟੋਟਲ ਪੋਸਟਸ ਦੀ। 15 ਪੋਸਟਾਂ ਚੋਂ 7 ਪੋਸਟਾਂ ਵੂਮਨ ਕੈਟਾਗਰੀ ਦੇ ਲਈ ਰਿਜ਼ਰਵ ਰੱਖੀਆਂ ਗਈਆਂ ਨੇ। ਉਸ ਤੋਂ ਬਾਅਦ ਟੇਬਲ 2 ਹੈ ਜੀ ਅਸਿਸਟੈਂਟ ਮੈਨੇਜਰ HR ਦਾ, 4 ਚੋਂ ਇੱਕ ਪੋਸਟ ਹੈ ਜਿਹੜੀ ਵੂਮਨ ਦੇ ਲਈ। ਰੈਵਨਿਊ ਅਕਾਊਂਟੈਂਟ ਦੀਆਂ ਟੋਟਲ ਪੋਸਟਾਂ ਨੇ ਜੀ, ਬੈਕਲੌਗ ਵਾਲੀਆਂ ਵੀ ਇਹਦੇ 'ਚ ਜੁੜੀਆਂ ਨੇ ਜੀ। ਬੈਕਲੌਗ ਦੀ ਇੱਕ ਨਿਊ ਵੈਕੈਂਸੀ ਨੇ ਜੀ, ਟੋਟਲ 23 ਵੂਮਨ ਦੇ ਲਈ ਰਿਜ਼ਰਵ ਨੇਗੀਆਂ 7, ਟੋਟਲ ਵੈਕੈਂਸੀ 24, 24 ਚੋਂ 7 ਵੂਮਨ ਦੇ ਲਈ ਰਿਜ਼ਰਵ ਹੈ। ਬੈਕਲੌਗ ਦੀ ਇੱਕ ਅਲੱਗ ਦਰਸਾਈ ਗਈ ਹੈ ਜੀ। ਇੰਟਰਨਲ ਆਡੀਟਰ ਦੀਆਂ ਪੋਸਟਸ ਦੇਖ ਲੈਂਦੇ ਹਾਂ ਜੀ। ਟੋਟਲ ਇੰਟਰਨਲ ਆਡੀਟਰ ਦੀਆਂ ਪੋਸਟਸ ਨੇਗੀਆਂ, ਬੈਕਲੌਗ ਦੀਆਂ ਇਹਦੇ 'ਚ 10 ਪੋਸਟਾਂ ਨੇਗੀਆਂ, ਠੀਕ ਹੈ ਜੀ। 10 ਪੋਸਟਾਂ ਬੈਕਲੌਗ ਦੀਆਂ ਨੇਗੀਆਂ ਤੇ 41 ਪੋਸਟਾਂ ਨੇਗੀਆਂ ਜਿਹੜੀਆਂ ਉਹ ਟੋਟਲ ਨੇਗੀ ਜੀ, ਐਕਸਕਲੂਡਿੰਗ ਬੈਕਲੌਗ ਤੋਂ ਇਲਾਵਾ, ਤੇ ਵੂਮਨ ਦੇ ਲਈ ਰਿਜ਼ਰਵ ਨੇਗੀਆਂ ਜਿਹੜੀਆਂ ਜੀ 16। ਟੋਟਲ 51 ਪੋਸਟਾਂ ਨੇਗੀਆਂ, ਵਿੱਚ ਬੈਕਲੌਗ ਲਗਾ ਕੇ 16 ਵੂਮਨ ਦੇ ਲਈ ਰਿਜ਼ਰਵ ਨੇਗੀਆਂ, ਠੀਕ ਹੈ ਜੀ। ਹੁਣ ਅੱਗੇ ਆਪਾਂ ਚੱਲਦੇ ਹਾਂ ਜੀ ਟੇਬਲ ਸੀ, ਐਲੀਜੀਬਿਲਟੀ ਕ੍ਰਾਈਟੇਰੀਆ ਦੇ ਲਈ। ਅਕਾਊਂਟ ਆਫੀਸਰ ਦੀ CA ਜਾਂ ICWA ਕੀਤੀ ਹੋਣੀ ਚਾਹੀਦੀ ਹੈ। ਅਸਿਸਟੈਂਟ ਮੈਨੇਜਰ ਦੇ ਲਈ 2 ਸਾਲ ਦੀ ਰੈਗੂਲਰ MBA ਤੇ ਨਾਲ ਹੀ ਘੱਟੋ ਘੱਟ 60% ਮਾਰਕਸ ਹੈ ਜਿਹੜੇ ਉਹ ਪ੍ਰਾਪਤ ਕੀਤੇ ਹੋਣੇ ਚਾਹੀਦੇ ਹੈ, ਜਾਂ ਰੈਗੂਲਰ PSPCL ਜਾਂ PSTCL EMPLOYE 2 ਤੋਂ 3 ਸਾਲ MBA with at least 60% marks ਦੇ ਨਾਲ, ਜਾਂ CC ਜਾਂ ਡਿਸਟੈਂਸ ਰਾਹੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ। ਰੈਵਨਿਊ ਅਕਾਊਂਟੈਂਟ ਦੇ ਲਈ BCom ਹੋਣੀ ਚਾਹੀਦੀ ਹੈ ਜੀ ਘੱਟੋ ਘੱਟ 60% ਮਾਰਕਸ ਦੇ ਨਾਲ, ਜਾਂ ਫੁੱਲ ਰੈਗੂਲਰ MCom ਹੋਣੀ ਚਾਹੀਦੀ ਹੈ 50% ਮਾਰਕਸ ਦੇ ਨਾਲ, ਜਾਂ CA inter ਔਰ ਜਾਂ ICWAI inter ਹੋਣੀ ਚਾਹੀਦੀ ਹੈ। ਇੰਟਰਨਲ ਆਡੀਟਰ ਦੇ ਲਈ full time regular BCom 60% marks ਦੇ ਨਾਲ, ਜੇ BCom ਜਾਂ ਫੁੱਲ ਟਾਈਮ MCom ਹੈ ਜਿਹੜੀ ਉਹ 50% ਮਾਰਕਸ ਦੇ ਨਾਲ ਹੋਣੀ ਚਾਹੀਦੀ ਹੈ, ਜਾਂ CA ਜਾਂ ਇੰਟਰ ਜਾਂ ICWA inter ਹੋਣਾ ਚਾਹੀਦਾ ਹੈ। ਨੌਲੇਜ ਹੈ ਜਿਹੜੀ ਪੰਜਾਬੀ ਦੀ ਕੈਂਡੀਡੇਟ ਨੂੰ ਹੋਣੀ ਚਾਹੀਦੀ ਹੈ ਜੀ 10ਵੀਂ ਪੱਧਰ ਤੱਕ ਦੀ। ਏਜ ਲਿਮਿਟ ਹੈ ਜਿਹੜੀ ਅਕੋਰਡਿੰਗ ਟੂ 18 ਤੋਂ 37 ਸਾਲ ਹੋਊਗੀ, ਅਕੋਰਡਿੰਗ ਟੂ ਕੈਟਾਗਰੀ ਰਿਲੈਕਸੇਸ਼ਨ ਹੈ ਜਿਹੜੀ ਉਹ ਕੈਂਡੀਡੇਟ ਨੂੰ ਮਿਲ ਸਕਦੀ ਹੈ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਅੱਗੇ।
ਆਨਲਾਈਨ ਐਪਲੀਕੇਸ਼ਨ ਫੀ ਹੈ ਜਿਹੜੀ ਜੀ, ਉਹ ਆਲ ਕੈਂਡੀਡੇਟਸ ਐਕਸੈਪਟ SC, ST ਛੱਡ ਕੇ, ਪਰਸਨ ਵਿਦ ਡਿਸੇਬਿਲਟੀ ਛੱਡ ਕੇ ਜੀ ਨਾ, ਆਲ ਐਕਸ ਸਰਵਿਸਮੈਨ ਛੱਡ ਕੇ 1200 ਐਪਲੀਕੇਸ਼ਨ ਫੀ ਹੈ ਜੀ। ਐਪਲੀਕੇਸ਼ਨ GST 18%, 1416 ਰੁਪਏ ਹੈ ਬੈਂਕ ਚਾਰਜਸ ਦੇ। Schedule caste, person with disability ਵਾਲਿਆਂ ਲਈ 885 ਰੁਪਏ, 750 ਰੁਪਏ ਫੀਸ ਐਪਲੀਕੇਸ਼ਨ ਦੀ, GST 135 ਰੁਪਏ ਜੀ। ਕਲੀਅਰ ਹੈ ਜੀ? ਇਹ ਰਿਜ਼ਰਵੇਸ਼ਨ ਕੈਟਾਗਰੀ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅੱਗੇ ਦੇਖਦੇ ਜੀ ਆਪਾਂ, ਸਰਟੀਫਿਕੇਟ ਆ ਗਿਆ ਰਿਜ਼ਰਵੇਸ਼ਨ ਕੈਟਾਗਰੀ ਦਾ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ scheme of examination. Professional course degree ਦੇ ਨਾਲ 70 ਕੁਐਸਚਨ ਹੋਣਗੇ ਜੀ, ਜਨਰਲ ਨੌਲੇਜ ਦੇ 10 ਕੁਐਸਚਨ ਹੋਣਗੇ, ਲੌਜੀਕਲ ਰੀਜ਼ਨਿੰਗ ਕੁਆਂਟ ਦੇ 10 ਕੁਐਸਚਨ ਹੋਣਗੇ ਜੀ, ਜਨਰਲ ਇੰਗਲਿਸ਼ ਦੇ 10। ਇਹ ਹੈ ਜਿਹੜਾ AO, Assistant Manager HR, RA, Revenue Accountant ਤੇ ਇੰਟਰਨਲ ਆਡੀਟਰ ਸਾਰਿਆਂ ਦੇ ਲਈ ਹੈ ਜੀ। ਕਲੀਅਰ ਹੈ ਜੀ? MCQ type 100 question ਹੋਣਗੇ, 0.25 1/4 ਮਾਰਕਸ ਜਿਹੜੇ ਉਹ ਗਲਤ ਲਈ ਕੱਟੇ ਜਾਣਗੇ। 120 ਘੰਟਿਆਂ ਦਾ, 120 ਮਿੰਟ, ਯਾਨੀ ਕਿ 2 ਘੰਟਿਆਂ ਦੀ ਟਾਈਮ ਡਿਊਰੇਸ਼ਨ ਹੋਊਗੀ। ਜਨਰਲ ਕੈਟਾਗਰੀ ਦੇ ਕੈਂਡੀਡੇਟ ਨੇ 45% ਮਾਰਕਸ ਲੈਣੇ ਘੱਟੋ ਘੱਟ ਤੇ ਰਿਜ਼ਰਵ ਕੈਂਡੀਡੇਟ ਨੇ 35% ਮਾਰਕਸ ਲੈਣੇ। ਨਾਰਮਲਾਈਜੇਸ਼ਨ ਜੇ ਹੁੰਦੀ ਹੈ ਤਾਂ ਲਾਗੂ ਹੋਏਗੀ, ਠੀਕ ਹੈ ਜੀ। ਨਾਰਮਲਾਈਜੇਸ਼ਨ ਦਾ ਫਾਰਮੂਲਾ ਜਾਂ ਹੋਰ ਹੈ, ਉਹ ਅਲੱਗ ਤੋਂ ਹੈ, ਇਹਦੇ 'ਚ ਦੱਸਿਆ ਜਾਏਗਾ ਤੁਹਾਨੂੰ, ਠੀਕ ਹੈ। ਆਨਲਾਈਨ ਟੈਸਟ ਹੈ ਜੀ। ਆਨਲਾਈਨ ਟੈਸਟ ਹੈ ਜਿਹੜਾ ਹੋਏਗਾ, merit according to written marks ਬਣੇਗੀ। ਡਾਕੂਮੈਂਟ ਸਿਲੈਕਸ਼ਨ ਪ੍ਰੋਸੀਜਰ ਆ ਗਿਆ ਜੀ, ਆਫਰ ਜੁਆਇਨਿੰਗ ਲੈਟਰ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਐਕਸ਼ਨ ਅਗੇਂਸਟ ਮਿਸਕੰਡਕਟ ਆ ਗਿਆ ਜੀ। ਇਹ ਸਾਰੀ ਇਹ ਹੋਰ ਬਾਕੀ PDF file ਆਪਾਂ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦਾਂਗੇ। ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਥੋਂ ਜੁਆਇਨ ਕਰ ਲਿਓ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਤੁਸੀਂ ਫੋਲੋ ਕਰ ਲੈਣੇ ਨੇ, ਕੋਈ ਵੀ ਲਿੰਕ ਰਹੇ ਨਾ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ। ਇੱਕ ਆਪਣਾ ਨਵਾਂ ਚੈਨਲ ਹੈਗਾ ਟੇਸਟ ਐਂਡ ਟਰੈਵਲ, ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਉਸ ਚੈਨਲ ਨੂੰ ਜ਼ਰੂਰ ਤੁਸੀਂ ਫੋਲੋ ਕਰਨਾ ਹੈਗਾ, ਸਬਸਕ੍ਰਾਈਬ ਕਰਨਾ ਹੈ, ਸ਼ੇਅਰ ਕਰਨਾ ਹੈ, ਬੈਲ ਆਈਕਨ ਸਾਰੇ ਚੈਨਲ ਦੇ ਪ੍ਰੈਸ ਕਰਨੇ ਹੈ, ਕੋਈ ਵੀ ਲਿੰਕ ਰਹੇ ਨਾ। ਇੰਨਾ ਜ਼ਰੂਰ ਕਰ ਦਿਆ ਕਰੋ ਜੀ, ਉਸ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਹੋਰ ਅਪਡੇਟ ਆ, ਨਾਰਮਲਾਈਜੇਸ਼ਨ ਫਾਰਮੂਲੇ ਦੀ ਡਿਟੇਲ ਆ ਗਈ ਜੀ ਲਾਸਟ ਦੇ ਉੱਪਰ, ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ। ਸਾਰੀਆਂ ਅਪਡੇਟ ਲੈ ਕੇ ਆਉਂਦੇ ਰਹਾਂਗੇ ਜੀ। ਪੋਸਟਸ ਵੀ ਹੋਰ ਆਉਣ ਵਾਲੀਆਂ ਨੇਗੀਆਂ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀਆਂ ਪੋਸਟਸ ਵੀ ਆਈਆਂ ਨੇਗੀਆਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਹੋਰ ਪੋਸਟਾਂ ਵੀ ਆਉਣੀਆਂ, 686 ਪੋਸਟਾਂ ਪਟਵਾਰੀ ਦੀਆਂ ਵੀ ਜਲਦ ਅਨਾਉਂਸ ਹੋਣਗੀਆਂ, ਇਸ ਲਈ ਤਿਆਰੀ ਆਪਣੀ ਰੱਖੋ ਜੀ, ਪੋਸਟਾਂ ਕਦੋਂ ਵੀ ਆ ਸਕਦੀਆਂ ਨੇ। ਮਿਲਦੇ ਆ ਜੀ ਹੋਰ ਅਪਡੇਟ ਦੇ ਨਾਲ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਆ, ਕਈ ਕੈਂਡੀਡੇਟ ਲਾਈਕ ਨਹੀਂ ਕਰਦੇ ਵੀਡੀਓ ਨੂੰ, ਸ਼ੇਅਰ ਨਹੀਂ ਕਰਦੇ, ਸਬਸਕ੍ਰਾਈਬ ਨਹੀਂ ਕਰਦੇ। ਜਿਨ੍ਹਾਂ ਨੇ ਜਿਹੜੇ ਡੇਲੀ ਦੇਖਦੇ ਆ, ਪਲੀਜ਼ ਉਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਚਲੋ, ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਜੀ ਹੋਰ ਵੀਡੀਓ 'ਚ, ਤਦ ਤੱਕ ਲਈ be safe, stay connected, bye bye.